ਧਿਆਨ ਦੇਣਾ, ਬਾਬਾ ਬੁੱਲ੍ਹੇ ਸ਼ਾਹ ਜੀ ਕਹਿੰਦੇ ਨੇ, ਕਹਿੰਦੇ, ਆਓ ਫਕੀਰੋ ਮੇਲੇ ਚੱਲੀਏ, ਆਓ ਫਕੀਰੋ ਮੇਲੇ ਚੱਲੀਏ, ਆਰਿਫ ਕਾ ਸੁਣ ਬਾਜਾ ਰੇ, ਅਨਹਦ ਬਾਜਾ ਸੁਣੋ ਬਹੁ ਰੰਗੀ, ਤਜੀਏ ਭੇਖ ਪਿਆਜਾ ਰੇ, ਅਨਹਦ ਬਾਜਾ ਸੁਰ ਮਲਾਪੀ, ਨਿਰਵੈਰੀ ਸਿਰ ਨਾਜਾ ਰੇ, ਉਹ ਮੇਲੇ ਬਾਝੋਂ ਮੇਲਾ ਉਤਰ ਰੁੜ੍ਹ ਗਿਆ ਮੂਲ ਵਿਆਜਾ ਰੇ। ਆ ਦੋਨੇ ਗੱਲਾਂ ਟੇਢੀਆਂ ਜਿਹੜੀਆਂ ਕਹਿਣ ਲੱਗਿਆ, ਤਵੱਜੋ ਦਿਓ ਜਰਾ, ਕਿਹੜੀਆਂ ਨੇ ਉਹ ਗੱਲਾਂ? ਕਠਨ ਫਕੀਰੀ, ਇਹ ਫਕੀਰੀ ਬਹੁਤ ਔਖੀ ਆ, ਇਹ ਫਕੀਰ ਬਣਨਾ ਬਹੁਤ ਔਖਾ। ਜਿਹਨੇ ਇਹਦਾ ਸੇਕ ਝੱਲ ਲਿਆ, ਉਹ ਫਕੀਰ ਆ, ਨਹੀਂ ਤਾਂ ਮਿੱਟੀ ਆ। ਗੱਲਾਂ ਤਾਂ ਜੋ ਕੋ ਮਰਜ਼ੀ ਕਰੀ ਜਾਈਏ ਅਸੀਂ। ਕਹਿੰਦੇ ਨੇ, ਕਠਨ ਫਕੀਰੀ ਰਸਤਾ ਆਸ਼ਿਕ, ਆ ਕਾਇਮ ਕਰੋ ਮਨ ਬਾਜਾ ਰੇ, ਉਹ ਬੰਦਾ ਰੱਬ ਭਇਓ ਇੱਕ ਮਗਰ ਸੁਖ ਬੁੱਲ੍ਹਾ ਪੜਾ ਜਹਾਨ ਬਰਾਜਾ ਰੇ, ਉਹ ਬੁੱਲ੍ਹਾ ਪੜਾ ਜਹਾਨ ਬਰਾਜਾ ਰੇ। ਰੱਬ ਦੀ ਬੰਦਗੀ ਕਰਨ ਵਾਲੇ, ਰੱਬ ਦੀ ਇਬਾਦਤ ਕਰਨ ਵਾਲੇ ਆਸ਼ਿਕ मरते नहीं, दफनाए जाते हैं। ਉਹ ਕਬਰ ਖੋਦ ਕਰ ਦੇਖ ਲਓ, ਫਿਰ ਵੀ जिंदा पाए जाते हैं।